ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਤੇ ਆਪਾਂ ਆਏ ਸੀ ਅੱਜ ਪਿੰਡ ਜੋਗੇਵਾਲਾ, ਜਿੱਥੇ ਮੋਹ ਦੀਆਂ ਤੰਦਾਂ Exhibition ਹੋ ਰਹੀ ਹੈ। ਇਸ Exhibition ਨੂੰ ਆਰਗੇਨਾਈਜ਼ ਕਰ ਰਹੇ ਨੇ ਸਾਡੇ ਭੈਣ ਅਮਨਦੀਪ, ਪਹਿਰਾਵਾ ਬਾਈ ਅਮੂ ਬੁਟੀਕ, ਤੇ ਸਪਾਂਸਰ ਕਰ ਰਹੇ ਨੇ ਨਾਲ ਅਮਨ ਸਰਾਂ ਪੰਜਾਬੀ ਬੁਟੀਕ ਜੋਗੇਵਾਲਾ। ਤੇ ਆਓ ਭੈਣ ਹੋਰਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ। ਤੇ ਤੁਹਾਨੂੰ ਇਸ Exhibition ਦੀਆਂ ਬਹੁਤ ਬਹੁਤ ਮੁਬਾਰਕਾਂ। ਗੱਲ ਤਾਂ ਇਹ ਹੈ ਕਿ ਦੋਨੇ ਭੈਣਾਂ ਦਾ ਨਾਂ ਹੀ ਅਮਨ ਹੋ ਗਿਆ ਹਨਾ, ਤੇ ਕੱਲ ਨੂੰ ਕੋਈ ਇੱਕ ਦੂਜੇ ਨੂੰ ਉਲਾਂਭਾ ਨਹੀਂ ਦੇ। ਕਿਵੇਂ ਦਾ ਰਿਸਪੌਂਸ ਹੈ?
ਰਿਸਪੌਂਸ ਬਹੁਤ ਵਧੀਆ ਜੀ। ਸਾਰੀਆਂ ਸਟਾਲਸ ਵਾਲਿਆਂ ਨੂੰ ਆਪਾਂ ਪਰਸਨਲੀ ਜਾ ਕੇ ਪੁੱਛ ਕੇ ਆਏ ਆ ਵੀ ਕਿਵੇਂ ਰਿਸਪੌਂਸ ਰਿਹਾ, ਤਾਂ ਸਾਰੇ ਕਹਿ ਰਹੇ ਆ ਕਿ ਵਧੀਆ ਸੇਲਿੰਗ ਹੋ ਰਹੀ ਆ, ਤਾਂ ਬਹੁਤ ਵਧੀਆ। ਤੇ ਰਸ਼ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਆ, ਤੁਸੀਂ ਦੇਖ ਸਕਦੇ ਹੋ ਰਸ਼ ਨੂੰ ਤਾਂ।
ਤੇ ਕਿੰਨੀਆਂ ਸਟਾਲਾਂ ਜੀ ਟੋਟਲ?
ਆਪਣੇ ਕੋਲ 25 ਦੇ ਨੀਅਰ ਬਾਈ ਸਟਾਲਾਂ ਨੇ।
ਅੱਛਾ, 25।
ਆਪਾਂ 20 ਦਾ ਹੀ ਅਰੇਂਜਮੈਂਟ ਰੱਖਿਆ ਸੀ, ਬਟ ਬਾਅਦ ਚ ਹੋ ਗਿਆ, ਤਾਂ ਉਹ ਕਹਿ ਰਹੇ ਵੀ ਸਾਡੀ ਕਰਵਾਓ, ਫਿਰ ਪਤਾ ਨਹੀਂ ਕਦੋਂ ਹੋਣਾ ਨਹੀਂ ਹੋਣਾ, ਤੁਸੀਂ ਇੱਕ ਵਾਰੀ ਸਾਨੂੰ ਜ਼ਰੂਰ ਅੱਗੇ ਆਉਣ ਦਾ ਮੌਕਾ ਦਿਓ। ਤਾਂ ਫਿਰ ਆਪਾਂ ਅਰੇਂਜਮੈਂਟ ਕੀਤਾ ਉਹਨਾਂ ਦਾ।
ਠੀਕ ਹੈ ਜੀ। ਤੇ ਇਹ Exhibition ਤੁਸੀਂ ਪਹਿਲੀ ਵਾਰ ਕਰਾ ਰਹੇ ਹੋ ਜਾਂ ਇਸ ਤੋਂ ਪਹਿਲਾਂ ਵੀ ਕਰਵਾਇਆ?
ਨਹੀਂ, ਇਹ ਆਪਾਂ ਪਹਿਲੀ ਵਾਰ ਹੀ ਕਰਵਾ ਰਹੇ ਹਾਂ।
First time?
ਹਾਂਜੀ।
ਅੱਛਾ, ਤੇ ਤੁਸੀਂ ਇਹ ਫਿਰ ਪਹਿਲੀ ਵਾਰ ਜਦੋਂ ਰੱਖਿਆ ਤੇ ਪਹਿਲੀ ਵਾਰ ਹੀ ਪਿੰਡ 'ਚ ਰੱਖ ਲਿਆ ਨਾ?
ਹਾਂਜੀ, ਅਸੀਂ ਪਿੰਡ ਦੇ ਵਿੱਚ ਇਸੇ ਲਈ ਰੱਖਿਆ ਸੀ ਕਿਉਂਕਿ ਸ਼ਹਿਰਾਂ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਬਹੁਤ ਐਗਜ਼ੀਬਿਸ਼ਨਾਂ ਹੁੰਦੀਆਂ।
ਅਕਸਰ ਹੀ ਹੁੰਦੀਆਂ। ਹਾਂਜੀ।
ਫਿਰ ਆਪਣੀਆਂ ਪਿੰਡਾਂ ਵਾਲੀਆਂ ਲੇਡੀਜ਼ ਨੂੰ ਵੀ ਇਹ ਚੀਜ਼ ਚਾਹੀਦੀ ਸੀ। ਮੈਂ ਚਾਹੁੰਦੀ ਸੀ ਕਿ ਉਹਨਾਂ ਲਈ ਕੁਝ ਕੀਤਾ ਜਾਵੇ ਤੇ ਆਪਣੇ ਇੱਧਰ ਮੰਡੀ ਡੱਬਵਾਲੀ ਕਦੇ ਇਹੋ ਜਿਹਾ ਕੁਝ ਨਹੀਂ ਹੋਇਆ, ਤਾਂ ਆਪਣੀਆਂ ਇੱਧਰਲੀਆਂ ਮਾਵਾਂ ਭੈਣਾਂ ਨੂੰ ਕਦੇ ਮੌਕਾ ਨਹੀਂ ਮਿਲਿਆ।
ਠੀਕ ਹੈ ਜੀ।
ਤੁਸੀਂ ਹੁਣ ਦੇਖ ਸਕਦੇ ਹੋ, ਮੈਨੂੰ ਨਹੀਂ ਲੱਗਦਾ ਵੀ ਇੱਧਰਲੇ ਪਿੰਡਾਂ ਚੋਂ ਕੋਈ ਇਹੋ ਜਿਹੀ ਲੇਡੀ ਹੋਣੀ ਜਿਹੜੀ ਨਹੀਂ ਆਈ।
ਠੀਕ ਹੈ ਜੀ। ਤੇ ਜਦੋਂ ਰੱਖਿਆ ਸੀ ਜਾਂ ਉਦੋਂ ਤੁਹਾਨੂੰ ਡਰ ਸੀਗਾ ਮਨ ਦੇ ਵਿੱਚ ਕੋਈ, ਐਂ ਲੱਗਦਾ ਸੀਗਾ ਵੀ ਪਿੰਡ ਦੇ ਵਿੱਚ ਰੱਖ ਲਿਆ, ਕਿਤੇ ਇਕੱਠ ਨਾ ਹੋਵੇ, ਕਰਾਊਡ ਨਾ ਹੋਵੇ ਜਾਂ ਸਟਾਲਾਂ ਨਾ ਹੋਣ? ਨਹੀਂ ਸੀਗਾ? ਕੌਨਫੀਡੈਂਸ ਸੀਗਾ ਆਪਣੇ ਆਪ ਦੇ ਤੇ ਪੂਰਾ?
ਸਾਨੂੰ ਪਤਾ ਸੀ ਕਿ ਸਾਨੂੰ ਬਹੁਤ ਸੋਹਣਾ ਰਿਸਪੌਂਸ ਮਿਲਣਾ, ਕਿਉਂਕਿ ਅਸੀਂ ਉਹ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਹੀ ਸਾਰਾ ਕੁਝ ਕੀਤਾ ਸੀ।
ਤੇ ਆਪਣੇ ਬੁਟੀਕ ਦਾ ਨਾਮ ਵੀ ਦੱਸ ਦਿਓ ਤੁਸੀਂ।
ਹਾਂਜੀ, ਮੇਰੇ ਬੁਟੀਕ ਦਾ ਨਾਮ ਹੈ ਪਹਿਰਾਵਾ ਬਾਈ ਅਮੂ। ਮੋਸਟਲੀ ਮੈਂ ਕਸਟਮਾਈਜ਼ ਸੂਟ ਹੀ ਰੈਡੀ ਕਰਦੀ ਹਾਂ, ਡਿਜ਼ਾਈਨ ਕਰਦੀ ਹਾਂ।
ਠੀਕ ਹੈ ਜੀ।
ਤਾਂ ਉੱਦਾਂ ਆਪਣਾ ਨਹੀਂ ਬਣਾਉਂਦੇ ਹੈਗੇ ਆਪਾਂ, ਕਸਟਮਾਈਜ਼ ਸੂਟ ਹੀ ਤਿਆਰ ਕਰਦੇ ਹਾਂ।
ਤੇ ਅੱਗੇ ਤੋਂ ਮਨ ਹੁਣ ਹੌਸਲਾ ਹੋਰ ਵਧਿਆ ਵੀ ਅੱਗੇ ਤੋਂ ਹੋਰ Exhibition ਕਰਾਂਗੇ?
ਜੀ ਬਿਲਕੁਲ, ਆਪਾਂ ਨੈਕਸਟ Exhibition ਦੱਸਾਂਗੇ, ਜਲਦੀ ਕਰਵਾਵਾਂਗੇ।
ਠੀਕ ਹੈ ਜੀ।
ਉਹ ਵੀ ਉਹਦੇ ਬਾਰੇ ਆਪਾਂ ਸਾਰਾ ਕੁਝ ਜਲਦੀ ਡਿਟੇਲਸ।
ਤੇ ਤੁਹਾਨੂੰ ਸਪਾਂਸਰ ਕਰ ਰਹੇ ਸੀ ਭੈਣ ਆਪਣੇ ਅਮਨ ਸਰਾਂ ਪੰਜਾਬੀ ਬੁਟੀਕ ਜੋਗੇਵਾਲਾ।
ਹਾਂਜੀ, ਇਹਨਾਂ ਦੀ ਬਹੁਤ ਸਪੋਰਟ ਰਹੀ ਹੈ ਮੈਨੂੰ ਤੇ ਇਹਨਾਂ ਦਾ ਵੀ ਕਹਿ ਲਓ ਬਹੁਤ ਜ਼ਿਆਦਾ ਯੋਗਦਾਨ ਹੈ ਇਹਦੇ ਵਿੱਚ।
ਮਿਹਨਤ ਬਹੁਤ ਕਰੀ ਹੈ।
ਬਹੁਤ ਜ਼ਿਆਦਾ, ਮੈਂ ਕਹਿੰਦੀ ਹਾਂ ਮੇਰੇ ਤੋਂ ਵੱਧ ਮਿਹਨਤ ਇਹਨਾਂ ਨੇ ਕੀਤੀ ਹੈ।
ਤੇ ਕਰਾਇਓ ਭੈਣ ਉਹਨਾਂ ਨੇ।
ਹਾਂਜੀ।
ਸਤਿ ਸ਼੍ਰੀ ਅਕਾਲ। ਤੇ ਭੈਣੇ, ਉਮੀਦ ਸੀਗੀ ਤੁਹਾਨੂੰ ਵੀ ਇੰਨਾ ਪਿੰਡ 'ਚ ਇਕੱਠ ਕਰ ਲਾਂਗੇ ਆਪਾਂ?
ਨਾ ਜੀ, ਇੰਨੀ ਉਮੀਦ ਤਾਂ ਹੈ ਨਹੀਂ ਸੀ, ਪਰ ਉਮੀਦ ਤੋਂ ਪਰੇ ਹੋ ਗਿਆ ਜੀ।
ਉਮੀਦ ਤੋਂ ਪਰੇ ਹੋ ਗਿਆ। ਜਦੋਂ ਉਮੀਦ ਤੋਂ ਪਰੇ ਕੋਈ ਚੀਜ਼ ਹੁੰਦੀ ਹੈ, ਉਦੋਂ ਦਿਲ ਨੂੰ ਹੋਰ ਵੀ ਖੁਸ਼ੀ ਮਿਲਦੀ ਹੈ ਨਾ।
ਹਾਂਜੀ, ਬਹੁਤ ਜ਼ਿਆਦਾ ਖੁਸ਼ ਹਾਂ ਮੈਂ। ਮੇਰੇ ਪਿੰਡ ਨੇ ਵੀ ਮੇਰਾ ਬਹੁਤ ਸਾਥ ਦਿੱਤਾ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਆਸੇ-ਪਾਸੇ ਪਿੰਡਾਂ ਤੋਂ ਵੀ ਬਹੁਤ ਲੇਡੀਜ਼ ਆਈਆਂ ਨੇ, ਸਾਰਿਆਂ ਨੇ ਬਹੁਤ ਵਧੀਆ ਰਿਸਪਾਂਸ
ਜਿੰਨੇ ਸਟਾਲਾਂ ਵਾਲੇ ਆ ਉਹਨਾਂ ਨੂੰ ਤੁਸੀਂ ਮਿਲੇ ਹੋ, ਸਾਰੇ ਖੁਸ਼ ਹੈ?
ਹਾਂਜੀ, ਸਾਰੇ ਖੁਸ਼ ਹੈ, ਕਹਿੰਦੇ ਵਧੀਆ ਸ਼ਾਪਿੰਗ ਹੋ ਰਹੀ ਹੈ ਜੀ, ਵਧੀਆ ਰਿਸਪਾਂਸ ਆ ਰਿਹਾ ਜੀ।
ਠੀਕ ਹੈ ਜੀ।
ਹਾਂਜੀ।
ਚਲੋ ਭੈਣੇ, ਸਤਿ ਸ਼੍ਰੀ ਅਕਾਲ, ਧੰਨਵਾਦ।
ਸਰ।